ਹੋਈਆਂ। ਪਰ ਆਹ ਦੇਖਦੇ ਆ ਵੀ ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ ਫੇਰ ਮੈਦਾਨ ਦੇ ਵਿੱਚ kabaddi ਪਾ ਰਿਹਾ, ਫਿਰ ਮੈਦਾਨ ਦੇ ਵਿੱਚ kabaddi ਪਾ ਰਿਹਾ। ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਸੱਤਵੀਂ ਗੇਮ ਕਹਿੰਦੇ ਮੰਡੇ ਹੋਣੀ ਆ ਉਸਤਾਦ ਜੀ ਫਲੋਰੀਡਾ ਦੇ ਵਿੱਚ, ਸਟੈਨਲੀ ਕੱਪ ਦਾ ਫਾਈਨਲ ਹੋਣਾ, ਐਨਐਚਐਲ ਕਹਿੰਦੇ ਆ national hockey league, Stanley cup ਦਾ ਫਾਈਨਲ ਹੋਣਾ। ਸੱਤਵੀਂ ਗੇਮ 'ਚ ਨਤਾਰਾ ਹੋਊ। ਪਰ ਆਹ ਨੰਬਰ ਦੇਖਦੇ ਆ, ਨੰਬਰ ਦਾ ਨਤਾਰਾ ਇਸ ਸਮੇਂ ਖੇਡ ਮੈਦਾਨ ਦੇ ਬਿੱਲੇ ਨੇ ਫਿਰ ਸ਼ਪਿੰਦਰ ਸਿੰਘ ਨਾਮ ਹੈ, ਗੁਰਮਾ ਪਿੰਡ ਹੈ ਇਸ ਨੌਜਵਾਨ ਦਾ। ਬਾਪ ਨੇ ਵੀ ਤਕੜੀ ਖੇਡੀ kabaddi. ਉਧਰ Kushiduggawala, ਉਹ ਕਹਿੰਦੇ ਕੱਲ ਦੇ kabaddi ਖੁਸ਼ਦੀਪ kabaddi ਦਾ ਪ੍ਰਿੰਸ ਹੈ, ਲੰਬੀ ਫਲਾਈਟ ਲੈ ਕੇ ਪਹੁੰਚ ਗਿਆ। ਪਰ ਆਹ ਦੇਖਦੇ ਆ ਵੀ ਜੱਗਾ ਚਿੱਟੀ ਵਾਲਾ ਚੇਤਕ ਹੈ kabaddi ਦਾ। ਲੋ ਮੈਦਾਨ ਦੇ ਵਿੱਚ ਬਿੱਲੇ ਦੀ ਟੱਕਰ ਜੱਗੇ ਦੇ ਨਾਲ ਹੋ ਗਈ। ਪੰਜਾਬ ਟਾਈਗਰਸ ਦੀ ਟੀਮ ਆ। ਸੰਘੇ ਦੇ ਵੀ ਐਕਸ਼ਨ ਨਾ ਦੇਖਣ ਵਾਲੇ ਹੁੰਦੇ ਆ ਤੇ ਇਹ ਕੁਝ ਕੁਝ ਕਦੇ ਖੇਡ kabaddi ਹੈ। ਨਾਲ ਦੀ ਨਾਲ ਰਾਜਾ ਜੀ ਦਰਸ਼ਕ ਬੈਠੇ ਨਾਲ ਦੇ, ਹੁਣ ਕੂਹਣੀ ਵੱਜੂਗੀ ਨਾ ਜਦੋਂ ਕਿਉਂ ਬੰਦੇ ਨਾਲ ਬੰਦਾ ਇਹਨੂੰ ਫਸਿਆ ਬੈਠਾ, ਕੋਈ ਕੱਛਾਂ 'ਚ ਹੱਥ ਦਿੰਦਾ, ਕੋਈ ਦੰਦਾਂ ਥੱਲੇ ਜੀਭ ਦੇਖਦਾ। ਪਰ ਉਹ ਦੇਖਿਓ ਖੇਡ kabaddi ਦੇ ਵਿੱਚ ਹੀਰੇ ਦੀ kabaddi. ਫੇਰ ਇਧਰ ਪਈ ਹੋਈ kabaddi ਦੇ ਉੱਪਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਰ ਕੀਤਾ ਜਾ ਰਿਹਾ। ਲਓ ਘਾਹਦਾਰ ਗਰਾਊਂਡ ਹੈ, ਖੂਬਸੂਰਤ ਗਰਾਊਂਡ ਹੈ ਮੇਰੇ ਵੀਰਿਓ। ਪਈ ਹੋਈ ਟੱਕਰ ਸਰੀ ਦਾ ਖੇਡ ਗਰਾਊਂਡ ਅੱਜ ਵੱਖਰਾ ਤਿਉਹਾਰ।
ਹਾਏ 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 ਹਾਏ, ਵਾਹ ਜੀ ਵਾਹ, ਇਹਨੂੰ ਧੋਬੀ ਪਟਕਾ, ਵਾਹ ਜੀ ਵਾਹ।
ਧੋਬੀ ਪਲਟਾ ਹੀ ਕਹਿੰਦੇ ਆ ਨਾ ਜੀ ਇਹਨੂੰ ਕੁਸ਼ਤੀ ਦੇ ਵਿੱਚ, ਇਹਨੂੰ ਹੁੰਦਾ ਧੋਬੀ ਪਲਟਾ। ਦੱਸਿਓ ਉਸਤਾਦ ਜੀ।
ਕੁਸ਼ਤੀਆਂ ਦੇ ਵਿੱਚ ਨਾ ਨੂਰਮਹਿਲ ਇਲਾਕੇ ਦਾ ਸਰਵਣ ਰਾਮਾ ਖੇਲਾ ਵਾਲਾ, ਉਹਦੇ ਵਰਗਾ ਧੋਬੀ ਪਟਕਾ ਨਹੀਂ ਕੋਈ ਮਾਰ ਸਕਿਆ। ਸੋਹਣੀ ਜਿਹੜਾ ਸੋਇਆ ਨਾ ਅੰਮ੍ਰਿਤਸਰੀਆ, ਉਹਦੇ ਵਰਗੀ ਮੁਲਤਾਨੀ ਨਹੀਂ ਮਾਰ ਸਕਿਆ, ਤੇ ਜਿਹੜਾ ਜਹਾਜ਼ ਵੀ ਸ਼ੰਕਰ ਵਾਂਗੂ ਨਹੀਂ ਕੋਈ ਉਡਾ ਸਕਿਆ। ਪਾਇਲਟ ਬਥੇਰੇ ਹੈ, ਪਰ ਇਹ ਸਾਡਾ kabaddi ਦਾ ਜਹਾਜ਼ ਹੈ ਸ਼ੰਕਰ ਏਅਰਲਾਈਨ। ਗੁਰਦਿਆਲ ਸਿੰਘ ਜੀ ਮੂਸਾਪੁਰ, ਇਹਨੂੰ ਜਹਾਜ਼ ਕਹਿੰਦੇ ਆ, ਇਹਨੂੰ ਨਵਾਬ ਕਹਿੰਦੇ ਆ, ਔਰ ਇਹਦੀ ਖੇਡ ਹੀ ਵਿਲੱਖਣ ਹੈ, ਇਹਦੀ ਖੇਡ ਹੀ ਵਿਲੱਖਣ ਹੈ। ਜਦੋਂ ਐਕਸ਼ਨ ਐਕਸ਼ਨ ਇਦਾਂ ਦੇ ਹੋਣੇ ਚਾਹੀਦੇ ਆ। ਮੈਂ ਇੱਕ ਬੇਨਤੀ ਕਰਾਂਗਾ ਖਿਡਾਰੀਆਂ ਨੂੰ ਵੀ ਤੇ ਹੋਰਨਾਂ ਵੀ ਕਿ ਜਦੋਂ ਤੁਸੀਂ ਨਾ ਕਿਸੇ ਨੂੰ ਸਾਹਮਣੇ ਮੂੰਹ ਤੇ ਕਦੀ ਕਿਸੇ ਤਰ੍ਹਾਂ ਦੇ ਐਕਸ਼ਨ ਕਰਦੇ ਚੜਾਉਂਦੇ ਆ, ਉਹ ਐਕਸ਼ਨ ਨਾ ਕਰੋ, ਉਹਦੇ ਨਾਲ ਫਿਰ ਕਈ ਵਾਰ ਲੜਾਈ ਝਗੜਾ ਹੁੰਦਾ ਹੈ। ਐਕਸ਼ਨ ਕਰੋ, ਸਾਫ਼ ਸੁਥਰੇ ਕਰੋ, ਥਾਪੀ ਮਾਰ ਕੇ ਉਂਗਲੀ ਖੜੀ ਕਰ ਦਿਓ, ਕੋਈ ਜਿਹੜਾ ਇਤਰਾਜ਼ ਨਹੀਂ ਹੈਗਾ, ਐਦਾਂ ਐਕਸ਼ਨ ਕਰ ਦਿਓ। ਜਦੋਂ ਫਿਰ ਆਪਾਂ ਦੂਜੇ ਦੇ ਮੂਹਰੇ ਜੁੱਸੇ ਵਾਲਾ ਲਿਸ਼ਕਾ ਮਾਰਦਾ ਸਰੀਰ ਆ ਮੁੜਕੋ ਮੁੜਕੀ ਹੋਇਆ ਪਿਆ, ਗੱਭਰੂ ਪੁੱਤ ਦਾ ਪਸੀਨਾ ਡੁੱਲਦਾ ਮੈਦਾਨ ਦੇ ਵਿੱਚ, ਆ ਭੱਜਦਾ ਹਿੱਕ ਵਿੱਚ ਤੱਫਾ ਸੀ ਬਲਵਿੰਦਰ ਫਿੱਡੂ ਕੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ।
ਕਾਰੀ ਸਾਰੀ ਦਾ।
ਹਰਜੀਤ ਬਰਾੜ ਦੀ ਗੱਲ ਜਿਹੜੀ ਕਰਾਂਗੇ। ਲਓ ਇਧਰਲੇ ਪਾਸੇ ਦੇਖੋ ਸਾਹਮਣੇ ਲਾਡ ਲਿਆ, ਅੱਜ ਕਿਹੜੇ ਐਕਸ਼ਨ ਦੇ ਵਿੱਚ ਆ ਕੇ ਇੱਥੇ ਖੜ ਗਿਆ ਹੈ। ਇਹ ਤੇ ਏਅਰਲਾਈਨ ਦੀ ਟਿਕਟ ਮੈਨੂੰ ਲੱਗਦਾ ਮੌਕੇ ਤੇ ਖਰੀਦਣ ਲੱਗਾ ਸੀਗਾ। ਲਓ ਦੇਖੋ ਸਾਹਮਣੇ ਅਗਲੀ kabaddi ਆ ਬਈ ਇਕਬਾਲ ਕਰ ਗੱਲ ਇਸ ਸੋਹਣੇ ਗੱਭਰੂ ਦੀ।
ਸੋਹਣੀ ਦੇ ਫਿਰ kabaddi ਚੀਨ ਦੇ ਕੰਧ ਸੋਹਣੀ ਸਨੇਤ ਵਾਲੇ ਦੀਆਂ ਵੀ ਗੱਲਾਂ ਹੁੰਦੀਆਂ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਹੈ। ਵਿਜੇ ਮਿਊਜ਼ੀਕਲ ਗਰੁੱਪ ਵਾਲਾ ਸਾਡਾ ਵੀਰ ਵਿਜੇ ਵੀ ਕੂਚ ਕਰ ਗਿਆ ਇਸ ਦੁਨੀਆ ਤੋਂ, ਹਰ ਇਸ ਜਹਾਨ ਤੋਂ। ਉਹ ਦੇਖਿਓ Kushiduggawala ਕੱਲ੍ਹ ਦੇ kabaddi ਕੱਪ ਦਾ ਬੈਸਟ ਬੈਸਟ ਬੈਸਟ, ਅੱਜ ਬੈਸਟ ਵਾਲਾ ਜਫਾ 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 ਲਾਊ ਕਿ ਨਹੀਂ?
ਹਾਂ, ਜਾਨੇ ਵਾਲੇ ਜਰਾ ਹੁਸ਼ਿਆਰ ਕਿ ਹਮ ਹੈ ਜਹਾਂ ਕੇ ਰਾਜਕੁਮਾਰ, ਪ੍ਰਿੰਸ ਆਫ kabaddi ਦੁੱਗਾਂ ਵਾਲਾ।
ਵਾਹ ਵਨ।
ਅਗਲੀ kabaddi ਦੇਖੋ ਇਧਰਲੇ ਪਾਸੇ ਵੀ, ਔਰ ਜਿਵੇਂ ਡੇਵਿਡ ਛੋਕਰਾਂ ਵਾਲਾ ਨਾ ਨਿਊਜ਼ੀਲੈਂਡ ਵਿੱਚ ਵਸਦਾ, ਵਧੀਆ ਰੇਡਰ, ਉਦਾਂ ਦਾ ਸਰੀਰ ਹੈ ਮੁੰਡੇ ਦਾ। ਪਰ ਹੁਣ ਵੇਖਦਾ ਵੀ ਚੌਂ ਬਲੀ ਪੁੱਤਾਂ ਵਿੱਚੋਂ ਕਿਹੜਾ ਰੋਪੜੀਆ ਜਿੰਦਾ ਲਾਉਂਦਾ, ਕਿਉਂ ਸਿੱਧਵਾਂ ਵਾਲੇ ਵਾਂਗੂ ਮੈਨੂੰ ਲੱਗਦਾ ਉਹ ਯਾਰੋ ਫੜਨੇ ਸੌਖੇ ਨਹੀਂ, ਸ਼ੇਰ ਦਾ ਨੱਕ ਮਿਰਗੀ ਦੀ ਲੱਤ, ਰੇਡਰ ਦਾ ਲੱਕ, ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। ਅਗਲੀ kabaddi ਇਕਬਾਲ ਚੁੱਕ ਲਾ
ਫੇਰ kabaddi ਆ ਗਈ ਹੈ। ਨਿੱਕਾ ਖਾੜੇ ਵਾਲਾ ਕਿੱਥੇ ਆ ਬਲਜਿੰਦਰਾ?
ਉਹ ਵੱਡੀ ਕੋਚਿੰਗ ਹੈ, ਜਾਫੀਆਂ ਦੇ ਲਈ ਵੱਡਾ ਨਾਮ ਹੈ। ਉਹ ਇਸ ਸਮੇਂ ਫੇਰ ਅਠਾਰਾਂ ਸਾਢੇ ਅਠਾਰਾਂ ਦਾ ਅੰਕੜਾ ਹੈ। ਪਹਿਲਾ ਮੈਚ ਵੀ ਤਕੜਾ ਹੋਇਆ, ਆ ਵੀ ਨੰਬਰ ਤਕੜਾ ਹੋਣ ਲੱਗਿਆ ਮੁੰਡਾ ਹੱਥੋਂ। ਤੀਹ ਸੈਕਿੰਡ ਦਾ ਸਮਾਂ, ਟਿਕ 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 ਟਿਕ, ਤਾਰੀ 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 ਤਾਰੀ, ਜਫਾ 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 ਜਫਾ, kabaddi kabaddi kabaddi.
ਏ ਬੱਲੇ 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 ਬੱਲੇ, ਸਵਾਦ ਆ ਗਿਆ, ਸਵਾਦ ਆ ਗਿਆ। ਇਹ ਆ ਲਓ ਜੀ। ਹਾਂ ਲੈ ਵੀ ਇਕਬਾਲ,
ਵਾਹ ਉਸਤਾਦ ਜੀ, ਮੈਕਸੀਕੋ ਦਾ ਬਾਰਡਰ ਟੱਪਣਾ ਤੇ ਹੰਦੇ ਲੰਘਣਾ ਸੌਖੀ ਗੱਲ ਨਹੀਂ, ਖਾਲਾ ਜੀ ਦਾ ਵਾੜਾ ਨਹੀਂ।
ਸੌਖੀ ਗੱਲ ਨਹੀਂ। ਸ਼ਾਇਰ ਨੇ ਲਿਖਿਆ ਸੀਗਾ ਕਿ ਕਿਸਮਤ ਕੀ ਖੂਬੀ ਦੇਖੀਏ ਟੂਟੀ ਕਹਾ ਕਮੰਦ, ਦੋ ਹਾਥ ਜਬ ਲੱਭੇ ਬਾਮ ਰਹਿ ਗਿਆ। ਮੈਂ ਦੱਸੂਗਾ ਇਹਦੇ ਅਰਥ। ਆਹ ਵੇਖੋ ਹੀਰਾ, ਉਹ ਹੀਰਾ, ਉਹ ਹੀਰਾ, ਵਾਹ ਹੀਰਿਆ। ਉਹ ਥਿੰਦ ਪ੍ਰਧਾਨ ਖੜੇ, ਸਾਰੇ ਮੈਂਬਰ ਅਤੇ ਕਮੇਟੀ ਜੀ, ਰੌਲਾ ਪੈ ਜਾਵੇ, ਸਾਰੇ ਕਰਨ ਫੈਸਲਾ ਛੇਤੀ। ਆਹ ਦੁੱਗਾਂ ਵਾਲਾ ਸਾਹਮਣੇ ਸਾਥੀਆਂ ਨਾਲ ਤਿਆਰ ਹੈ। ਆਹ ਵੇਖਦਾ ਵੀ ਗੋਲਡਨ ਬੁਆਏ ਤਿਆਰ ਹੈ। ਆਹ ਟੱਚ ਵੱਜਾ ਕੇ ਇਧਰਲੇ ਪਾਸੇ, ਮੇਰਾ ਖਿਆਲ ਡਬਲ ਟੱਚ ਹੋਇਆ ਹੈ। ਸਾਡੇ ਸੁਖੀ ਜੀ, ਸਾਡੇ ਰੂਬੀ ਜੀ, ਸਾਡੇ ਬਲਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਸੰਘਾ ਸਾਹਿਬ, ਦੇਖ ਇਧਰਲੇ ਪਾਸੇ, ਉਹ ਹਰਦੀਪ ਰਾਮਪੁਰੇ ਫੂਲ ਵਾਲਿਆ, ਵੇਖ ਲਾਡਲੇ ਨੇ kabaddi ਪਾ ਦਿੱਤੀ ਹੈ। ਉਹ kabaddi ਦਾ ਲਾਡਲਾ ਹਰਿਆਣੇ ਕਾ ਛੋਰਾ, ਉਹ ਪੰਜਾਬ ਨਹੀਂ ਦੁਨੀਆ ਵਿੱਚ ਪ੍ਰਸਿੱਧ ਹੈ। ਬਾਲੀ ਜਾਨ ਹੈ, ਲੰਬੀ ਬਾਹ ਕਰਕੇ ਟੱਚ ਮਾਰਿਆ ਨੌਜਵਾਨ ਨੇ, ਲੰਬੀ ਬਾਹ ਕਰਕੇ ਟੱਚ ਮਾਰਿਆ, ਬਹੁਤ ਸੋਹਣਾ ਪੜ ਲੈ ਕੇ ਵਾਪਸ। ਫੇਰ ਕੌਣ ਆ ਗਿਆ ਕਵਾਲ? ਇਹ ਕਿਹੜੇ ਰਨ ਬੋਤੇ ਹੈ? ਇਧਰਲੇ ਕਹੋਗਾ, ਇਧਰਲੇ ਤੋਂ ਚੜਨਾ ਹੈ। ਦੇਖ ਸਾਹਮਣੇ ਸ਼ੰਕਰ ਇਸ ਵੇਲੇ,
ਸੰਧਵਾਂ ਵਾਲਾ ਸ਼ੰਕਰ kabaddi ਦਾ ਜਹਾਜ਼ ਹੈ। ਗੱਲ ਹੀਥਰੋ ਏਅਰਪੋਰਟ ਦੀ ਗੱਲ ਉਸਤਾਦ ਜੀ।
ਸ਼ੰਕਰ ਜਹਾਜ਼ ਪਿਛਲੇ ਖੁਰੀ ਆਉਂਦਾ ਤਾਂ ਅਸੀਂ ਕਦੀ ਦੇਖਿਆ ਨਹੀਂ ਗਏ, ਅੱਜ ਪਹਿਲੀ ਵਾਰ ਜਹਾਜ਼ ਆਪਣੇ ਆਪ ਬਿਨਾਂ ਮੋਹਰਲੇ ਟਰੱਕ ਤੋਂ ਹੀ ਆਉਂਦਾ ਬੈਕ। ਕਰਮਪਾਲ ਸਿੱਧੂ ਬਈ ਕੈਲਗਰੀ ਵੀ ਨਹੀਂ ਦੇਖਿਆ, ਟੋਰਾਂਟੋ ਵੀ ਨਹੀਂ ਦੇਖਿਆ, ਦੇਖਿਆ ਤਾਂ ਕਿੱਥੇ ਦੇਖਿਆ, ਅੱਜ ਦੇਖਿਆ।
ਮੇਰੀ ਬੇਨਤੀ ਹੈ ਜੀ, ਜਲਾਲਪੁਰ ਦਾ ਪਾਲਾ ਸਾਡਾ ਵੀਰ ਹੈ, ਅੱਜ ਆਰਗੇਨਾਈਜ਼ਰਾਂ ਦੇ ਵਿੱਚ ਵੀ ਵੱਡੀ ਜ਼ਿੰਮੇਵਾਰੀ ਹੈ, ਸਾਡਾ ਵੀਰ ਗਰਾਊਂਡ ਆਪਣੀ ਟੀਮ ਦੇ ਲਾਗੇ ਪਹੁੰਚ ਜਾਵੇ। ਮੈਚ ਅਠਾਰਾਂ ਸਾਢੇ ਅਠਾਰਾਂ ਵਾਲਾ, ਹਾਂ ਅਠਾਰਾਂ ਸਾਢੇ ਅਠਾਰਾਂ ਵਾਲਾ, ਇਹ ਤਾਂ ਲੁਧਿਆਣੇ ਵਾਲੀ ਸੀਟ ਬਣੀ ਪਈ ਹੈ। ਆਓ ਦੇਖਿਓ ਇਸ ਸਮੇਂ ਇੰਦਰਜੀਤ ਬੰਨੀ ਸਮਾਣੇ ਵਾਲਾ ਚੱਲਿਆ ਦੁਨੀਆ ਦੀ, ਆਓ ਸਮਾਣੇ ਵਾਲੇ ਨੇ kabaddi ਪਾ ਦਿੱਤੀ ਹੈ। ਜਸਪਾਲ ਸਿੰਘ ਜੀ ਪੰਡਾਲ, ਕਰਮਪਾਲ ਸਿੰਘ ਜੀ ਸਿੱਧੂ, ਮੇਜਰ ਬਰਾੜ ਨਾਲ ਜੋੜੀ ਮਸ਼ਹੂਰ ਰਹੀ ਹੈ। ਆਓ ਦੇਖਿਓ ਚਰਚੇ ਨੇ ਇੰਦਰਜੀਤ ਬੰਨੀ ਦੀ kabaddi ਤੇ ਪੰਜਾਬ ਐਬਸੋਡ ਦੀ ਟੀਮ ਦਾ ਖਿਡਾਰੀ ਸਿੱਧਵਾਂ ਵਾਲਾ ਲੱਖਾ ਸਾਡੇ ਨਾਲ ਸੰਪਰਕ ਕਰ ਲਵੇ। ਲੱਖਿਆ ਆ ਜਾ ਮੇਰਾ ਵੀਰ, ਕਿੱਥੇ ਹੈ? ਭੱਜਿਆ ਇਧਰ ਡਾਇਮੰਡ kabaddi ਧੂਰੀ ਵਾਲਿਆ, ਅੱਜ ਤਰਸੇਮ ਸੰਦੌੜ ਵਾਲੇ ਵਾਂਗੂ ਛਾਲ ਲਾ ਦੀ, ਉਹ ਰਸ਼ੀਨ ਦੇ ਗੁਰਚਰਨ ਵਾਂਗੂ ਛਾਲ ਲਾ ਦੀ, ਪਤਾ ਲੱਗ ਜੇ ਵੀ ਇਹ ਧੂਰੀ ਵਾਲੇ ਦੇ ਵੀ ਇਹ ਵੱਖਰੇ ਸਟਾਈਲ ਨੇ। ਉਹ ਗੱਲਾਂ ਹੁੰਦੀਆਂ ਇਧਰ ਹੀਰੇ ਭੱਟਦੀ ਆ। ਲੋ ਪਾਕਿਸਤਾਨ ਤੋਂ kabaddi ਖਿਡਾਰੀ ਆਇਆ, ਕੋਈ ਪੁੱਛਦਾ ਵੀ ਕਿਹੜੇ ਚੱਕ ਤੋਂ ਆਇਆ। ਇਹ ਰਾਵਲਪਿੰਡੀ ਕਰਤਾਰਪੁਰ ਸਾਹਿਬ ਦੀਆਂ ਗੱਲਾਂ ਨੇ, ਇਹ ਲਾਹੌਰ ਦੀਆਂ ਗੱਲਾਂ ਨੇ। ਉਹ ਖੁਸ਼ੀ ਦੇ ਨਾਲ ਟੱਕਰ ਹੋ ਗਈ, ਬਿੱਲਾ ਬਿੱਲਾ ਗੁਰਮਾ ਵਾਲਾ ਚੜ੍ਹਦੀ ਬਰੇਸ ਵਾਲਾ ਦੁੱਗਾ ਵਾਲਾ ਖੁਸ਼ੀ kabaddi ਦਾ ਪ੍ਰਿੰਸ। ਉਹ kabaddi, ਉਹ ਜੇ ਜੱਫਾ ਵਧੀਆ ਲੱਗਿਆ ਤਾਂ ਤਾੜੀ ਖੁੱਲ ਕੇ ਮਾਰ ਦੋ, ਰੱਬ ਰੂਪੀ ਸੰਗਤ ਨੂੰ ਬੇਨਤੀ ਹੈ। ਦੇਖੋ ਉਸਤਾਦ ਜੀ, ਸਟੇਡੀਅਮ ਐਨ ਰੰਗ ਬਰੰਗੀਆਂ ਪੱਗਾਂ ਦੇ, ਚੱਲ ਚੱਲੀਏ ਦਲੀਪੋ, ਮੇਲਾ ਲੱਗਿਆ ਛਪਾਰ ਦਾ। ਇਹ ਗੱਲਾਂ ਹੋਣਗੀਆਂ ਛਪਾਰ ਦਾ ਮੇਲਾ ਨਹੀਂ, ਸਰੀ ਦਾ ਮੇਲਾ।
ਆਹ ਦੇਖ ਸਾਹਮਣੇ ਮਹਿਕਦਾ ਫਿਰਦਾ, ਟਹਿਕਦਾ ਫਿਰਦਾ ਕੌਣ? ਪ੍ਰਿੰਸ ਆਫ kabaddi. ਵਾਹ, ਪ੍ਰਿੰਸ ਆਫ kabaddi. ਬੜਾ ਦਿਲਚਸਪ ਮੈਚ ਹੈ। ਸੋ ਦੋਨੋਂ ਪਾਸੇ ਅਠਾਰਾਂ ਦਾ ਸਾਢੇ ਅਠਾਰਾਂ ਦਾ ਰਾਜੇ ਖੇਲੇ ਮੈਚ ਸੁਪਰ ਸਟਾਰਾਂ ਦਾ, ਅਠਾਰਾਂ ਦਾ ਸਾਢੇ ਅਠਾਰਾਂ ਦਾ ਮੈਚ ਸੁਪਰ ਸਟਾਰਾਂ ਦਾ। ਸਾਰੇ ਹੀ ਸਟਾਰ ਨੇ, ਸੁਪਰ ਨੇ। ਕਰਮਪਾਲ ਸਿੱਧੂ ਜੀ, ਅੱਜ ਜਸਪਾਲ ਭੰਡਾਲ ਨਜ਼ਰ ਨਹੀਂ ਆ ਰਹੇ, ਮੈਨੂੰ ਲੱਗਦਾ ਆਏ ਹੋਏ ਨੇ, ਕਿੱਧਰ ਬੈਠੇ ਨੇ ਭੰਡਾਲ ਸਾਹਿਬ?
ਪੰਡਾਲ
ਇਹ ਤੁਹਾਡਾ ਸਥਾਨ ਇੱਥੇ ਹੀ ਹੈ। ਬਹੁਤ ਹੀ ਤੁਸੀਂ ਇੱਕ ਬਹੁਤ ਹੀ ਦਿਲਚਸਪ ਆਰਗੇਨਾਈਜ਼ਰ ਹੈ ਔਰ ਜਿਹੜੇ ਸਾਇੰਟੀਫਿਕ ਆਰਗੇਨਾਈਜ਼ਰ ਹੈ, ਬਹੁਤ ਬਹੁਤ ਧੰਨਵਾਦ ਹੈ। ਲਓ ਇਧਰਲੇ ਪਾਸੇ ਵੇਖੋ ਸਾਹਮਣੇ ਅਗਲੀ kabaddi ਕਿਹਦੇ ਹਿੱਸੇ ਆਉਂਦੀ ਹੈ।
ਰਵੀ ਕੈਲਰਮ ਵਾਲਾ kabaddi ਪਾ ਰਿਹਾ, ਫੈਸਲੇ ਹੋ ਗਿਆ ਧੂਰੀ ਵਾਲਿਆ, ਵਾਹ।
ਉਹ ਰੁਕ ਜਾ ਮੁੰਡਿਆ, ਚੱਲ ਵੀ ਚੱਲ, ਭੱਜ ਕੇ ਰੇਡ ਪੈ ਗਈ ਐ, ਜਵਾਨੀ ਖਹਿ ਗਈ ਐ, ਆਹ ਲੋੜ ਪੈ ਗਈ ਐ, ਰੈਫਰੀ ਆ ਗਏ ਨੇ। ਦੇਖਦਾ ਵੀ ਹੁਣ ਕਿੱਧਰਲੇ ਪਾਸੇ ਨੂੰ ਗੱਲ ਜਾਂਦੀ ਐ। ਵੇਖ ਇਕਬਾਲ ਸਿਆਂ ਮੁੰਡਾ ਕਲੈਰੀ ਮੋਰ ਬਣਿਆ ਪਿਆ। ਆਹ kabaddi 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 ਹੋਈ ਪਈ ਐ। ਉਹ ਹਟ ਜਾਓ ਪਿੱਛੇ, ਹਟ ਜਾਓ ਪਿੱਛੇ, ਰਾਹ ਛੱਡ ਦਿਓ ਔਰ ਰਾਹ ਛੱਡ ਦਿਓ ਔਰ ਰਾਹ ਛੱਡ ਦਿਓ। ਮੁੰਡਾ ਆਉਂਦਾ kabaddi ਦਾ ਲਾਡਲਾ ਰਵੀ ਆ ਰਿਹਾ। ਬੱਬਲ ਦੇਖ ਸਾਹਮਣੇ ਮੁੰਡਾ, ਉਹ ਪੱਟ ਤੇ ਥਾਪੀ ਮਾਰੀ ਐ। ਕਈ ਪੁਆਇੰਟ ਲੈਣ ਤੋਂ ਪਹਿਲਾਂ ਜਾਂਦੇ ਹੋਏ ਥਾਪੀ ਮਾਰਦੇ ਆ। ਇਹ ਮੁੰਡੇ ਨੂੰ ਨੋਟ ਕੀਤਾ, ਥਾਪੀ ਆ ਕੇ ਮਾਰੀ ਐ। ਲਓ ਵੇਖੋ ਫੇਰ ਕੌਣ, ਸ਼ੰਕਰ, ਸ਼ੰਕਰ ਗੁਰਦਾਸਪੁਰੀਆ ਆ ਗਿਆ। ਸ਼ੰਕਰ ਗੁਰਦਾਸਪੁਰੀਆ ਜਿਹਨੇ ਜੋਗਿੰਦਰ ਭਿੱਡੇ ਵਰਗੇ, ਆਹ ਛੱਬੇ ਵਰਗੇ, ਆਹ ਜਾਂਦਾ, ਆਹ ਜਾਂਦਾ। ਜਹਾਜ਼ ਟੇਢੇ ਟੇਢੇ ਵੀ ਜਾਂਦੇ ਅੱਜ ਪਤਾ ਲੱਗਾ, ਜਹਾਜ਼ ਟੇਢੇ ਟੇਢੇ ਵੀ ਆਈ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਅੱਜ ਦਿਨ ਹੀ ਇਹੋ ਜਿਹਾ। ਸੁੰਦਰ ਗਰਾਊਂਡ ਹੈ, ਅੱਜ ਨੱਚਦਾ ਫਿਰਦਾ ਸ਼ੰਕਰ, ਨੱਚਦਾ ਫਿਰਦਾ, ਆਹ ਨੱਚਦਾ ਰਾਹ। ਵੇਖੋ ਸਾਹਮਣੇ ਉਧਰਲੇ ਪਾਸੇ ਵੀ ਮੁੰਡਾ ਬਹੁਤ ਸੋਹਣਾ ਪੜ ਲਗੇ। ਇਕਬਾਲ ਸਿੰਘ ਕਰੀ ਵੀ ਗੱਲ ਅਗਲੀ।
ਵਾਪਸ ਆ ਗਿਆ। ਬਾਬਾ ਪੋਤਾ ਬੈਠ ਕੇ ਸਲਾਹਾਂ ਕਰਦੇ, ਵੇਖਣਾ kabaddi ਕੱਪ ਲੁਧਿਆਣੇ ਦਾ। ਉਸਤਾਦ ਜੀ ਰਾਜਾ ਖੇਲਾ ਬੈਠਾ, ਇਹ ਵੀ ਪੂਰੀ ਕਰ ਦਿਓ ਵੀ ਬਾਬਾ ਪੋਤਾ ਅੱਜ ਸਲਾਹਾਂ ਕਰਦੇ ਆ ਵੀ ਅੱਜ kabaddi ਕੱਪ ਦੇਖਣਾ। ਉਹ ਪੁੱਜ ਗਏ ਨੇ, ਕਹਿੰਦੇ ਅੱਜ ਸਮੇਂ ਬਿਲਕੁਲ ਨਵੀਂ ਖੇਲ ਗਰਾਊਂਡ ਹੈ। ਸੇਵਾ ਸਿੰਘ ਜੀ ਰਾਣਾ ਸਾਹਿਬ ਕਹਿੰਦੇ ਅਗਲਾ ਮੈਚ ਸਰਹਾਲਾ ਰਣੂਆ ਤੇ United Calgary Friends Club United B C ਤੇ ਉਹ ਜੱਗਾ ਚਿੱਟੀ ਵਾਲਾ ਤੇ ਇੰਦਰਜੀਤ। ਹਾਂ ਬਰਾੜ ਸਾਹਿਬ ਅੱਜ ਲਾਲੀ ਢੇਸੀ ਹੋਣੀ ਕਿਤੇ ਬੀਜੀ ਲੱਗਦੇ ਆ, ਦਿਖਦਾ ਨਹੀਂ ਸਾਡਾ ਵੀਰ ਪੁੱਜਿਆ ਹੋਊ ਅੱਜ ਵੱਖਰੇ ਮਹਿਫਲ ਟੀਵੀ ਦੇ ਨਾਲ ਜੁੜੇ ਬੈਠੇ ਹੋਣਗੇ ਆਪਣੇ ਸਾਥੀਆਂ ਦੇ ਨਾਲ। ਵੱਡੀ ਜ਼ਿੰਮੇਵਾਰੀ, ਵੱਡੀ ਟੀਮ, ਪਿਛਲੇ ਸਾਲ ਦੀ ਚੈਂਪੀਅਨ ਟੀਮ ਦਾ ਮੈਚ ਹੋਣਾ ਅਗਲੇ ਮੈਚ ਦੇ ਵਿੱਚ ਇਸ ਸਮੇਂ। ਹਾਂ ਇੰਗਲੈਂਡ ਗਏ ਆ ਬਰਾੜ ਸਾਹਿਬ, ਕਹਿੰਦੇ ਵੀ ਸਾਰੀ ਫਿਰ ਰੌਣਕ ਹੀ ਹੈ ਨਹੀਂ ਗਰਾਊਂਡ 'ਚ ਅੱਜ। ਸਾਡਾ ਭਰਾ ਕੋਈ ਰੌਣਕੀ ਬੰਦੇ ਵੀ ਚਾਹੀਦੇ ਆ ਨਾ ਗਰਾਊਂਡ ਦੇ ਵਿੱਚ ਉਸਤਾਦ ਜੀ। ਲਓ ਇਸ ਸਮੇਂ ਭਾਈ ਉਧਰ ਇਧਰ ਦੇਖਦਾ ਬੱਸੀਆਂ ਵਾਲਾ, ਅਗਲੀ kabaddi ਫੇਰ ਪੈ ਗਈ ਹੈ, ਅਗਲੀ kabaddi ਫੇਰ ਪੈ ਗਈ ਹੈ, ਉਹ ਫੇਰ ਪੈ ਗਈ, ਕੈਂਚੀ ਵੱਜ ਗਈ ਤੇ ਮੁੰਡਾ ਹੱਥੋਂ ਨਿਕਲ ਗਿਆ। ਧੁੱਪ ਵੀ ਦੇਖਿਓ ਐਨ ਕੜਕਵੀਂ ਨਿਕਲਦੀ ਹੈ, ਚਿੱਟੇ ਤਿੱਤਰ ਖੰਭੀ ਬੱਦਲ ਦੇਖ ਲਓ ਇਸ ਸਮੇਂ ਐਨ ਸਲੇਟੀ ਰੰਗ ਦੇ ਮੌਸਮ ਦੀ ਭਵਿੱਖਬਾਣੀ ਸਾਹਮਣੇ ਖੂਬਸੂਰਤ ਇਹ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਦਾ ਬਿਊਟੀਫੁਲ ਦ੍ਰਿਸ਼ ਹੈ ਮੇਰੇ ਵੀਰੋ। ਆਓ ਦੇਖਿਓ ਫੇਰ kabaddi ਰਵੀ ਕੈਦਰਮ ਵਾਲੇ ਨੇ ਪਾ ਦਿੱਤੀ ਹੈ। ਰਵੀ ਨੇ ਸ਼ਹੀਦ ਭਗਤ ਸਿੰਘ kabaddi ਕਲੱਬ ਸਰਹਾਲਾ ਰਣੂਆ ਯੂਨਾਈਟਿਡ ਵੀਸੀ ਤੇ ਫਰੈਂਡਸ ਕਲੱਬ ਕੈਲਗਰੀ ਦੀ ਟੀਮ, ਪਿਛਲੇ ਸਾਲ ਦੀ ਚੈਂਪੀਅਨ ਟੀਮ ਅੱਜ ਦੇ ਮੈਦਾਨ ਦੇ ਵਿੱਚ ਚੈਂਪੀਅਨ ਬਣਨ ਦੇ ਲਈ ਉਤਰੇਗੀ। ਪਰ ਆਹ ਦੇਖਦੇ ਆ ਨੰਬਰ ਦੇ ਵਿੱਚ ਕੌਣ ਚੈਂਪੀਅਨ ਬਣਦਾ। ਆਓ ਦੇਖੋ ਪੈਂਦੇ ਬਿਨਾਂ ਗੱਲ ਤੋਂ ਭੰਗੜੇ ਪੈਂਦੇ, ਬਿਨਾਂ ਗੱਲ ਤੋਂ ਨਹੀਂ ਇਸ ਸਮੇਂ ਖੇਲਿਆ। ਗੱਲ ਹੁੰਦੀ ਹੈ ਜਦ ਢੋਲ ਤੇ ਡਗਾ ਲੱਗਦਾ ਨਾ, ਤਾਂ ਜਿਹੜੇ ਐਨ ਭੰਗੜੇ ਦੇ ਗੁਣ ਜਾਂਦੇ ਆ। ਤੇ ਬਲਜੀਤ ਬੈਠਾ ਸਾਡਾ ਵੀਰ ਖੇਲਾ ਤੇ ਆਪ ਮਹਾਰੇ ਬਲਜੀਤ ਬਾਈ ਪੈਰ ਉੱਠ ਕਰਦਾ, ਡਗਾ ਵੱਜਦਾ ਨਾ ਜਦੋਂ ਢੋਲ ਤੇ ਡੱਗ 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 ਹੁੰਦੀ ਹੈ ਤੇ ਪੈਰ ਆਪ ਮਹਾਰੇ ਨੱਚਣ ਲੱਗ ਜਾਂਦੇ ਆ। ਆਓ ਦੇਖਿਓ ਭਈ kabaddi ਇਸ ਸਮੇਂ ਮੈਦਾਨ ਦੇ ਵਿੱਚ, ਆਓ ਦੇਖਿਓ, ਆਓ ਸ਼ੰਕਰ ਸ਼ੰਕਰਾ, ਇਹ ਜੰਬੋ ਜੈਟ ਹੈ ਜੀ, ਬੈਸਟ ਜੈਟ ਹੈ। ਕਿਹੜਾ ਦੱਸਿਓ ਕਿਹੜਾ ਜਹਾਜ਼ ਸਭ ਤੋਂ ਵੱਡਾ ਤੇ ਕਿੰਨੇ ਸਵਾਰੀਆਂ ਲੈ ਕੇ ਉਸਤਾਦ ਜੀ ਉੱਡਦਾ, ਕਿਹੜੇ ਏਅਰਪੋਰਟ ਤੋਂ ਉੱਡਦਾ, ਇਹ ਗੱਲ ਤੁਸੀਂ ਦੱਸ ਦਿਓ। ਜ਼ਿਆਦਾ ਸਫ਼ਰ ਤੁਸੀਂ ਕਹਤਾ ਵੱਖ ਵੱਖ ਜਹਾਜ਼ਾਂ, ਕਰਿਓ ਗੱਲ।
ਇਹ ਤੇ ਚਾਰ ਸੌ ਦਸ ਬੰਦੇ ਲੈ ਕੇ ਉੱਡਦਾ, ਦਸ ਕੁ ਬੰਦੇ ਸਟਾਫ ਦੇ ਹੁੰਦੇ ਆ। ਲਓ ਦੇਖੋ ਇਧਰਲੇ ਪਾਸੇ ਹੀਰਾ, ਅੱਬਾ ਆ ਭੁੱਖ ਲੈਂਦੀ ਮੁੰਡੇ ਦੇ ਸਰੀਰ ਨਾਲ ਲਿਖਦੇ ਫਾਉਲ ਹੋ ਗਿਆ ਉਧਰ, ਕਿਉਂਕਿ ਸਾਡੇ ਸੁਖੀ ਨੇ ਇਸ਼ਾਰਾ ਕਰਤਾ, ਰੂਬੀ ਨੇ ਇਸ਼ਾਰਾ ਕਰਤਾ ਵੀ ਪੈਰ ਦਾਇਰੇ ਤੋਂ ਬਾਹਰ ਚੱਲ ਗਏ। ਹੱਦਾਂ ਨੇ ਸਰਹੱਦਾਂ ਨੇ, ਡਿਸਪਲਿਨ ਹੈ। ਲਓ ਅਗਲੀ kabaddi ਵੇਖੋ ਸਾਹਮਣੇ ਮੈਦਾਨ ਦੇ ਵਿੱਚ ਫਿਰ, ਔਰ ਇਸ ਵੇਲੇ ਚਾਰ ਜਾਫੀਆਂ ਵਿੱਚੋਂ ਕੌਣ ਮੱਥਾ ਪਹਾੜ ਨਾਲ ਲਾਉਂਦਾ ਹੈ? ਉਹ ਦੁੱਗਾਂ ਵਾਲੇ ਨੇ, ਉਹ ਦੁੱਗਾਂ ਵਾਲੇ ਨੇ ਮੱਥਾ ਲਾ ਲਿਆ ਪਹਾੜ ਦੇ ਨਾਲ। ਉਹ ਨਹੀਂ ਰੀਸਾਂ, ਉਹ ਨਹੀਂ ਰੀਸਾਂ, ਉਹ ਨਹੀਂ ਰੀਸਾਂ। ਏ ਵਾਹ, ਇਧਰਲੀ ਪਾਸੇ ਬਣੀ ਤੇ ਉਧਰਲੀ ਪਾਸੇ ਦੁੱਗਾਂ ਵਾਲਾ।
ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਦਾ ਏਰੀਆ ਹੈ, ਮਾਮੇ ਦਾ ਭਾਣਜਾ ਤੇ ਘੋੜਿਆਂ ਦਾ ਸ਼ੌਂਕੀ। ਉਧਰ ਬਨੀ ਵੀ ਸਿਰੇ ਦਾ ਖਿਡਾਰੀ ਹੈ, ਬਨੀ ਵੀ ਸਾਡੀ ਮਾਣ ਖੇਡ ਮਾਂ ਖੇਡ kabaddi ਦਾ ਮਾਣ ਹੈ, ਸ਼ਾਨ ਹੈ, ਜਿੰਦ ਜਾਨ ਹੈ। ਲਓ ਉਧਰਲੇ ਪਾਸੇ ਰਵੀ ਦੀ ਚਾਲ ਵੇਖੋ, ਆਹ ਰਵੀ ਦੀ ਢਾਲ ਵੇਖੋ, ਇਧਰਲੇ ਪਾਸੇ ਵੇਖੋ ਸਾਹਮਣੇ, ਆਹ ਟੇਕ ਮੱਥਾ, ਆਹ ਵੇਖੋ ਸਾਹਮਣੇ, ਕਹਿੰਦਾ ਇਧਰਲੇ ਪਾਸੇ ਨੂੰ ਹਟ ਜਾਓ। ਜਿੰਦਰ ਖਾਨੂ ਵਾਲੀਆ ਕਹਿੰਦਾ ਹੁੰਦਾ ਸੀ ਖੂੰਜੇ ਆ ਜਾਓ, ਇੱਥੇ ਜੱਫਾ ਲਾਉਣਾ ਸੌਖਾ। ਆਹ ਦੇਖੋ ਮੁੰਡੇ ਦਾ ਸਬਰ ਸੰਤੋਖ ਵੇਖੋ, ਪਰ ਅੰਦਰ ਕਹਿੰਦੇ ਹੁੰਦੇ ਵਿਚਾਰ ਕੀ ਹੈ, ਵਿਚਾਰ ਟੱਚ ਮਾਰ ਕੇ ਪੁਆਇੰਟ ਹਾਸਲ ਕਰਨਾ। ਆਹ ਕਹਿੰਦਾ ਹੱਟ kabaddi ਯਾਰਾਂ ਦੀ, ਇਹ ਕੁਲਵੀਰ ਹੈ, ਉਹ ਧੱਕੀ ਜਾਂਦਾ। ਦਾਰਾ ਸਿੰਘ ਗਰੇਵਾਲ ਕਹਿੰਦੇ ਹੁੰਦੇ ਆ, ਉਹ ਕਹਿੰਦਾ ਜਾਣਾ, ਉਹ ਕਹਿੰਦਾ ਜਾਣ ਨਹੀਂ ਦੇਣਾ। ਹੁਣ ਦੇਖਦਾ ਚੱਕਰ ਝੁੰਡਾ ਕੌਣ ਲਾਊ, ਗੱਡੀ ਫਿਰੋਜ਼ਪੁਰ ਜਾਊ ਬਿੰਦਿਆ ਕਿ ਨਹੀਂ ਜਾਊ ਮਾਨ। ਆਹ ਵੇਖ ਸਾਹਮਣੇ, ਆਹ ਬਾ ਉੜਦਾ ਆਉਂਦਾ। ਲੈ ਵੀ ਇਕਬਾਲ, ਪੰਜ ਮਿੰਟ ਰਹਿ ਗਏ ਨੇ ਇਸ ਮੈਚ ਦੇ, ਅਗਲੀਆਂ ਟੀਮਾਂ ਨੂੰ ਬੁਲਾ ਲਓ ਜੀ ਇਕਬਾਲ ਜੀ।
ਸ਼ਹੀਦ ਭਗਤ ਸਿੰਘ kabaddi ਕਲੱਬ ਸਰਹਾਲਾ ਰਣੂਆ, ਯੂਨਾਈਟਿਡ ਬੀਸੀ kabaddi ਕਲੱਬ ਤੇ ਫਰੈਂਡਸ ਕਲੱਬ ਕੈਲਗਰੀ, ਇਹ ਦੋਨੋਂ ਟੀਮਾਂ ਜਲਦੀ ਨਾਲ ਆ ਜਾਣ। ਲਓ ਹੀਰੇ ਦੀ kabaddi ਹੈ। ਰਾਜਾ ਦੇਖਤਾ ਟੈਂਪਰੇਚਰ ਕਿੰਨਾ ਕੁ ਹੈ। ਅੱਜ ਭਵਿੱਖਬਾਣੀ ਕੀ ਕੀਤੀ ਸੀ ਵੈਦਰ ਵਾਲਿਆਂ ਨੇ, ਪਰ ਆਓ ਦੇਖਿਓ ਇਸ ਸਮੇਂ ਜੱਗਾ ਮਾਣੂ ਕੇ ਗਿੱਲਾਂ ਵਾਲਾ, ਮਾਣੂ ਕੇ ਸੰਧੂ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਤੇ ਮਾਣੂ ਕੇ ਗਿੱਲ ਜ਼ਿਲ੍ਹੇ ਮੋਗੇ ਦਾ ਨਿਹਾਲ ਸਿੰਘ ਵਾਲੇ ਦਾ ਇਲਾਕਾ। ਮੇਰੇ ਵੀਰੋ, ਸ਼ੰਕਰ ਸੰਧਵਾਂ ਵਾਲਾ kabaddi ਆ ਗਿਆ। ਮੰਜਿਆਂ ਨੂੰ ਜੋੜ ਕੇ ਸਪੀਕਰ ਸੀ ਲੱਗਦੇ, ਜਮਲੇ ਦੇ ਮਾਣਕ ਦੇ ਗੀਤ ਸੀਗੇ ਵੱਜਦੇ, ਚਮਕੌਰ ਟਹਿਣਾ ਆਖੇ ਵਿਰਸਾ ਮਹਿਕਾ ਸੀ ਖਿਲਾਰਦਾ। ਹੁਣ ਭੁੱਲ ਗਿਆ ਚੇਤਾ ਲੋਕੀ ਪੁਰਾਣੇ ਸੱਭਿਆਚਾਰ ਦਾ, ਹੁਣ ਭੁੱਲ ਗਿਆ ਚੇਤਾ ਲੋਕੀ ਪੁਰਾਣੇ ਸੱਭਿਆਚਾਰ ਦਾ। ਪਰ ਖੇਡ kabaddi ਆ, ਸ਼ੰਕਰ ਦੇਖ ਲਿਓ, ਓਏ ਅੰਦਾਜ਼ਾ ਲਾਓ ਵੀ ਮੁੰਡਾ ਸ਼ੰਕਰਾ ਨਵਾਬ ਵੀ ਬਣ ਜਾ, ਸਵਾਦ ਆ ਜੇ।
ਇਹ ਮੁੰਡਾ ਤਾਂ ਉਹ ਗੱਲ ਕਰ ਰਿਹਾ ਸੀ ਨਾ, ਦੋ ਸਿੰਘ ਟਾਇਰਾਂ 'ਚ ਵੜ ਕੇ ਆ ਗਏ ਸੀ ਨਾ, ਇਹ ਵੀ ਏਅਰਲਾਈਨ ਦੇ ਟਾਇਰਾਂ 'ਚ ਵੜ ਕੇ ਇਧਰ ਉੱਧਰ ਜਾਣਾ ਚਾਹੁੰਦਾ ਸੀ, ਪਰ ਦੇਖੋ ਸਾਹਮਣੇ ਆਹ ਸਵਾਦ ਆ ਗਿਆ। ਆਹ ਮੱਥਾ ਫਿਰ ਵੇ ਉਸੇ ਗੱਭਰੂ ਨੇ। ਇਸ ਨੌਜਵਾਨ ਦੀ ਖੇਡ ਦੀ ਵੀ ਇਸ ਵੇਲੇ ਚਰਚਾ ਛਿੜੀ ਹੋਈ ਹੈ। ਸੇਵਾ ਸਿੰਘ ਜੀ ਰਾਣਾ ਸਾਹਿਬ ਵੇਖੋ ਸਾਹਮਣੇ, ਬੜਾ ਸੋਹਣਾ ਲੱਗਦਾ, ਸਾਰਿਆਂ ਦੀ ਇੱਕੋ ਹੀ ਡਰੈਸ ਹੈ, ਇੱਕੋ ਹੀ ਜਿਹੜੀ ਕਹਿੰਦੀ ਯੂਨੀਫਾਰਮ ਜਿਵੇਂ ਕਹਿ ਲਈਏ, ਕੱਛੇ ਇੱਕੋ ਤਰ੍ਹਾਂ ਦੇ ਨੇ। ਦੂਜੇ ਪਾਸੇ ਜਿਹੜੇ ਹੈ ਉੱਨੀ ਸੌ ਚੁਰੰਜਾ ਦੀ ਫੋਟੋ ਵੇਖੋ, ਸਾਰਿਆਂ ਨੇ ਇੰਡੀਆ ਤੇ ਪਾਕਿਸਤਾਨ ਦੇ ਸਾਰੇ ਖਿਡਾਰੀਆਂ ਨੇ ਨਾ ਸਾਈਡਾਂ ਤੋਂ ਕੱਛੇ ਟੰਗੇ ਹੋਏ ਆ। ਉਦੋਂ ਇੱਦਾਂ ਹੀ ਟੰਗਣ ਦਾ ਰਿਵਾਜ ਸੀ, ਉਹ ਪੱਟ ਦਿਖਾਉਂਦੇ ਸਨ, ਪਰ ਹੁਣ ਇਹਨਾਂ ਨੌਜਵਾਨਾਂ ਦੇ ਜਿਹੜਾ ਸਟਾਈਲ ਹੋਰ ਹੈ। ਆਹ ਮੈਨੂੰ ਲੱਗਦਾ ਓਏ ਹੁਣ ਨਹੀਂ ਰੁਕਦਾ, ਹੁਣ ਨਹੀਂ ਰੁਕਦਾ, ਹੁਣ ਨਹੀਂ ਰੁਕਦਾ। ਬਾਪ ਨੇ ਵੀ ਬਹੁਤ ਤਕੜੀ kabaddi ਖੇਡੀ ਹੈ, ਉਧਰ ਪਿੰਦਰ ਨੇ ਵੀ ਤਕੜੀ kabaddi ਖੇਡੀ, ਮਿੱਠੂ ਵੀ ਬਹੁਤ ਸੋਹਣੀ kabaddi ਖੇਡਦਾ। ਗੱਲਾਂ ਕਰਾਂਗੇ ਇਸ ਤਰ੍ਹਾਂ ਵਿੱਚ ਵਿੱਚ। ਲਓ ਫੇਰ ਉਹੀਓ ਆ ਗਿਆ ਜਿਹਦਾ ਸ਼ੱਕ ਸੀ। ਆਹ ਵੇਖਦਾ ਸਾਹਮਣੇ ਰੂਬੀ, ਆਹ ਦੋਹਾਂ ਗੋਡਿਆਂ ਤੇ ਹੱਥ ਲਾ ਕੇ ਨੇੜਿਓਂ ਤੱਕ ਰਿਹਾ ਵੀ ਮੁੰਡੇ ਨੇ ਟੱਚ ਲੰਬੀ ਬਾਹ ਕਰਕੇ ਮਾਰਨਾ, ਪਰ ਬੇ ਬਈ ਮੁੰਡਾ ਬੜਾ ਚੀੜਾ, ਮੁੰਡਾ ਬੜਾ ਚੀੜਾ, ਪਰ ਉਧਰਲੇ ਪਾਸੇ ਰਵੀ ਜਿਹੜਾ ਟਹਿਲਦਾ, ਜਿਵੇਂ ਕਹਿੰਦੇ ਹਾਥੀ ਝੂਮੇ ਨਾ ਨਾ ਤੇ ਬੱਚਾ ਖੇਲੇ ਨਾ ਸਮਝੋ ਬਿਮਾਰ ਹੁੰਦੇ ਐ, ਔਰ ਝੂਮਦਾ ਫਿਰਦਾ ਹਾਥੀ ਵਾਂਗੂ ਝੂਮਦਾ ਫਿਰਦਾ। ਲੈ ਵੀ ਕਰ ਗੱਲ ਇਕਬਾਲ ਸਿੰਘ, ਦੇਖ ਸਾਹਮਣੇ ਕੌਣ ਆ ਗਿਆ, ਬਨੀ ਆ ਗਿਆ, ਬਨੀ।
ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ, ਇੱਕ ਇੰਦਰਜੀਤ ਫੁੱਲਾਂ ਵਾਲੀਆਂ ਦੀ ਵੀ ਗੱਲ ਹੋਈ ਹੈ। ਲਓ ਇਸ ਸਮੇਂ ਛਿੰਦਰੀ ਵਰਗੇ ਭਰਾ ਸਮਾਣੇ ਵਾਲਾ, ਹੁਣ ਕੈਂਚੀ ਲੱਗੀ ਰਾਜਿਆ, ਉਧਰ ਤਾੜੀ ਵੀ ਵੱਜ ਗਈ। ਇਧਰ ਦੇਖਦੇ ਆ ਵੀ ਪਈ ਹੋਈ kabaddi ਤੇ ਹੁਣ ਹੁਣ ਭੱਜਣਾ ਡਿਫੀਕਲਟ ਹੈ, ਪਰ anything is not impossible, everything is possible, everything is possible.
ਪਰ ਉਧਰਲੇ ਪਾਸੇ ਵੀ ਇਕਬਾਲ ਦੇ ਕੀ ਹੋ ਗਿਆ, ਪੋਸੀਬਲ ਤੋਂ ਇੰਪੋਸੀਬਲ, ਇੰਪੋਸੀਬਲ ਤੋਂ ਪੋਸੀਬਲ ਹੋ ਗਿਆ ਜਾਫੀ ਦੇ ਹੱਕ ਦੇ ਵਿੱਚ।
ਕੁਝ ਵੀ।
ਸਵਾਦ ਆ ਗਿਆ ਵੀ। ਮੁੰਡੇ ਦਾ ਨਾਂ ਦੱਸਿਓ ਬਈ, ਸਿਰਾ ਹੀ ਜੱਫਾ ਲਾਇਆ। ਆਓ ਵੇਖਦੇ ਵੀ ਮੁੰਡੇ ਨੇ ਬਈ ਸੁਖ ਬਰਾੜ, ਥੋੜਾ ਜਿਹਾ ਇਹਦਾ ਮਾਨ ਸਨਮਾਨ ਤਾਂ ਮੁੰਡੇ ਦਾ ਬਣਦਾ ਹੀ ਹੈ। ਪੀਟਰ ਵੇਖ ਵੇਖ ਵੇਖ, ਆ ਹੀਰਾ ਔਰ ਡੋਲੇ ਤੋਂ ਫੜ ਕੇ ਮੁੰਡੇ ਨੇ ਘੁਮਾਇਆ ਮੁੰਡੇ ਨੂੰ। ਔਰ ਵੈਸੇ ਲਈ ਮਾਨ kabaddi ਦਾ ਬਹੁਤ ਸੋਹਣਾ ਹੈ। ਉਧਰ ਬਨੀ ਸਮਾਣੇ ਦੀ ਗੱਲ ਹੈ, ਜਦੋਂ ਟਾਈਮ ਮਿਲਿਆ ਪੰਮੇ ਸੁਹਾਣੇ ਦੀ ਵੀ ਗੱਲ ਕਰਾਂਗੇ। ਔਰ ਰਾਮਾ ਲਿਖਦਾ ਰਾਮਗੜ੍ਹ ਸਰਦਾਰਾਂ ਵਾਲਾ ਸ਼ਾਨ ਦੇਖੋ ਸਾਹਮਣੇ। ਹਾਂ ਵਾਹ, ਗਿੰਦੀ ਉਗੋ ਕੇ ਇਹ ਹੈ ਮੈਨੂੰ ਲੱਗਦਾ ਮਾਝੇ ਦਾ ਇਲਾਕਾ। ਆਹ ਵੇਖੋ ਸਭ, ਆਇਓ ਮੇਰੇ ਰੱਬਾ, ਓਏ ਜਹਾਜ਼ ਦੇ ਮੋਹਰੇ ਕਾਹਦੇ ਆ ਗਿਆ? ਉੱਥੇ ਤਾਂ ਇੰਜਣਾਂ ਦਾ ਬੜਾ ਖਤਰਾ ਹੁੰਦਾ, ਉਹ ਤਾਂ ਇੰਜਣ ਖਿੱਚ ਲੈਂਦੇ ਆ ਬੰਦੇ ਨੂੰ। ਬਈ ਔਖਾ ਹੋ ਗਿਆ, ਜਹਾਜ਼ ਦੇ ਮੋਹਰੇ ਨਹੀਂ ਆਉਣਾ ਆਪਾਂ, ਪਰ ਉੱਥੇਲੇ ਪਾਸੇ ਆਪਾਂ ਨੂੰ ਇਸ਼ਾਰਾ ਜ਼ਰੂਰ ਦੇਣਾ ਹੈ ਵੀ ਤੇਰਾ ਇੱਕ ਜਿਹੜਾ ਟਾਇਰ ਆ ਉਹ ਚ ਘੱਟ ਹਵਾ ਹੈ, ਉਹਦਾ ਇਸ਼ਾਰਾ ਜ਼ਰੂਰ ਦੇ ਦੇਣਾ ਹੈ। ਲਓ ਵੇਖੋ ਇਧਰਲੇ ਪਾਸੇ ਕੌਣ ਇਕਬਾਲ ਕੌਣ ਆ ਗਿਆ, ਦੱਸੀ ਤਾਂ ਮੁੰਡਾ ਕੌਣ ਆ।
ਲਓ ਰਵੀ ਆ ਗਿਆ, ਕੈਲਰਮ ਰਵੀ ਆ ਗਿਆ ਮੇਰੇ ਵੀਰਿਓ। ਅੱਜ ਜੱਗੂ ਵੀ ਪੁੱਜਿਆ ਹੋਇਆ ਹਾਕਮ ਵਾਲੀਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਇਸ ਟਾਈਗਰ ਦੀ ਟੀਮ ਦੀ ਰੀੜ੍ਹ ਦੀ ਹੱਡੀ ਬਣ ਕੇ ਆਵੇਗਾ। ਜਟਾਰੇ ਵਾਲਿਆ ਕਿਸੇ ਗੱਲ ਨੂੰ ਗੱਲਾਂ ਹੋਣੀਆਂ ਤੇ ਰਵੀ ਕਹਿੰਦਾ ਸੰਘੇ ਹੁਣਾਂ ਨੇ ਵੀ ਕਿਸੇ ਗੱਲ ਨੂੰ ਚੋਣ ਕੀਤੀ ਹੈ। ਐਨ ਮੈਚ ਹਰਦੀਪ ਸਿੰਘ ਸਿਰੇ ਦਾ, ਟੱਕਰ ਬਰਾਬਰ ਦੀ, ਐਨ ਨੈਕ ਟੂ ਨੈਕ ਫਾਈਟ ਹੈ। ਕੌਣ ਜਿੱਤੂ ਜਿੱਤੇ ਜੋ ਮਰਜੀ, ਪਰ ਖੇਡ kabaddi ਦਾ ਇਸ ਸਮੇਂ ਮੈਦਾਨ ਦੇ ਵਿੱਚ ਜੱਫਾ ਲੱਗਦਾ ਹੁਣ ਜਾਫੀ ਲਈ, ਹੁਣ ਧਾਵੀ ਲਈ ਜਿਹੜਾ ਭੱਜਣਾ ਔਖਾ ਹੋ ਜਾਂਦਾ। ਗੱਲ ਕਹਿੰਦੇ ਕਾਗਜ਼ ਭਿੱਜਿਆ ਤਾਂ ਸਮਝੋ ਗਿਆ ਕੰਮੋਂ, ਅਮਲੀ ਨਿਭਾਇਆ ਤਾਂ ਸਮਝੋ ਗਿਆ ਕੰਮੋਂ, ਲੱਕ ਫੜਾਇਆ ਤਾਂ ਸਮਝੋ ਗਿਆ ਕੰਮੋਂ। ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਜਿਹੜੇ ਉਹ ਇਹ ਜਾਫੀ ਦੇ ਹਿੱਸੇ ਜਾਂਦਾ ਜਦੋਂ ਧਾਵੀ ਕੋਈ ਵੀ ਲੱਕ ਤੋਂ ਡੱਕਿਆ ਜਾਵੇ, ਬਹੁਤ ਘੱਟ। ਪਰ ਆਹ ਦੇਖਦੇ ਆ ਵੀ ਡਾਇਮੰਡ ਆ ਗਿਆ, ਡਾਇਮੰਡ ਇਸ ਸਮੇਂ ਮੈਦਾਨ ਦੇ ਵਿੱਚ kabaddi ਪਾ ਰਿਹਾ ਤੇ ਇਧਰ ਰੂਬੀ ਤੇ ਸੁੱਖੀ ਦੀ ਜੋੜੀ ਵੀ ਮੁਹੰਮਦ ਸਦੀਕ ਤੇ ਰਣਜੀਤ ਕੌਰ ਵਾਂਗੂ ਐਨ ਮਸ਼ਹੂਰ ਹੈ, ਐਨ ਮਸ਼ਹੂਰ ਹੈ ਮੇਰੇ ਵੀਰੋ। ਰੈਫਰੀਆਂ ਦੇ ਵਿੱਚ ਇੱਕ ਇੱਕ kabaddi ਦਾ ਇਸ਼ਾਰਾ ਹੋ ਗਿਆ। ਅਗਲੇ ਮੈਚ ਦੇ ਲਈ ਮੇਰੀ ਬੇਨਤੀ ਹੈ, ਸ਼ਹੀਦ ਭਗਤ ਸਿੰਘ kabaddi ਕਲੱਬ ਸਰਹਾਲਾ ਰੜੂਆ, ਯੂਨਾਈਟਿਡ ਬੀਸੀ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਜਿਹੜੀ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਵੇ, ਖੇਡ ਮੈਦਾਨ ਦੇ ਵਿੱਚ ਆ ਜਾਵੇ। ਆਪਾਂ ਦੱਸਾਂਗੇ ਵੀ ਕੌਣ ਕੌਣ ਕੈਲਗਰੀ ਤੋਂ ਪੁੱਜੇ ਤੇ ਕੌਣ ਕੌਣ ਆਇਆ ਹੈ ਐਡਮਿੰਟਨ ਸ਼ਹਿਰ ਤੋਂ ਮੇਰੇ ਵੀਰੋ। ਇਹਨਾਂ ਸਾਰੇ ਭਰਾਵਾਂ ਦਾ ਵੀ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।